ਅੱਜ ਮੇਰੇ ਦੋਸਤ ਸਤਨਾਮ ਸਿੰਘ ਢਿੱਲੋਂ, ਜੋ ਹਰਮਨ ਪਿਆਰੇ ਸਾਡੇ ਇਲਾਕੇ ਦੇ ਲੀਡਰ ਵੀ ਨੇ ਔਰ ਵਾਰਡ ਕੌਂਸਲਰ ਵੀ ਨੇ, ਦੋ ਹਜ਼ਾਰ ਸੋਲਾਂ ਤੋਂ ਇੱਕ ਮੁਕੱਦਮਾ ਜੋ ਕਿ ਸਰਾਭਾ ਨਗਰ ਥਾਣੇ ਦੇ ਵਿੱਚ ਦਰਜ ਸੀ ਔਰ ਇੱਕ ਪੋਲੀਟੀਕਲ ਵੈਂਡੇਟਾ ਦੇ ਕਰਕੇ ਮੌਕੇ ਦੀ ਸਰਕਾਰ ਨੇ ਇਹਨਾਂ ਦੇ ਨਾਲ ਨਾਲ ਸਰਦਾਰ ਸਿਮਰਜੀਤ ਸਿੰਘ ਬੈਂਸ ਅਤੇ ਉਹਨਾਂ ਦੀ ਸਮੁੱਚੀ ਟੀਮ ਤੇ ਇੱਕ ਝੂਠਾ ਪਰਚਾ ਜਿਹੜਾ ਦਰਜ ਕਰਾਇਆ ਸੀ। ਅੱਜ ਮਾਣਯੋਗ ਅਦਾਲਤ ਮਿਸ ਪਵਲੀਨ ਸਿੰਘ ਜੇ ਜੇ ਸੀਜੀਐਮ ਲੁਧਿਆਣਾ ਨੇ ਇਹਨਾਂ ਨੂੰ ਸਾਰਿਆਂ ਨੂੰ ਬਾਇੱਜ਼ਤ ਬਰੀ ਕਰ ਦਿੱਤਾ। ਤੇ ਮੈਂ ਧੰਨਵਾਦ ਕਰਦਾ ਸਭ ਤੋਂ ਪਹਿਲਾਂ ਸੀਜੀਐਮ ਕੋਰਟ ਦਾ, ਉਸ ਤੋਂ ਬਾਅਦ ਧੰਨਵਾਦ ਕਰਦਾ ਵਾਂ ਸਾਰੇ ਵਕੀਲ ਸਾਹਿਬਾਨ ਦਾ, ਜਿਨ੍ਹਾਂ ਨੇ ਇਸ ਕੇਸ ਨੂੰ ਪੂਰੀ ਪੈਰਵੀ ਦੇ ਨਾਲ ਇੱਕ ਇੱਕ ਐਵੀਡੈਂਸ ਨੂੰ, ਇੱਕ ਇੱਕ ਪ੍ਰੋਸੀਕਿਊਸ਼ਨ ਵਿਟਨੈਸ ਨੂੰ ਕ੍ਰਾਸ ਐਗਜ਼ਾਮਿਨ ਕਰਕੇ ਅੱਜ ਇਸ ਕੇਸ ਦੇ ਅਖੀਰ ਦੇ ਵਿੱਚ ਆ ਕੇ ਸਾਰਿਆਂ ਨੂੰ ਦੋਸ਼ੀਆਂ ਨੂੰ ਅ, ਬਰੀ ਕਰਾਇਆ। ਮੈਂ ਦੋਸ਼ੀ ਨਹੀਂ ਕਹੂੰਗਾ, ਮੈਂ ਤਾਂ ਇਹ ਕਹੂੰਗਾ ਕਿ ਨਿਰਦੋਸ਼ ਬੰਦਿਆਂ ਨੂੰ ਜਿਹੜਾ ਰੋਪ ਇਨ ਕੀਤਾ ਹੋਇਆ ਸੀ ਪੁਲਿਸ ਨੇ at the instance of that government, ਜਿਹੜੀ ਗਵਰਨਮੈਂਟ ਦੇ ਕਰਕੇ ਸਾਰਿਆਂ ਨੂੰ ਝੂਠੇ ਕੇਸ ਚ ਫਸਾਇਆ ਸੀਗਾ, ਅੱਜ ਜਿੱਤ ਹੋਈ ਆ ਸੱਚਾਈ ਦੀ। ਔਰ ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਹੁਣ ਜਿਹੜਾ ਸਮਾਂ ਵੀ ਐਸਾ ਚੱਲ ਰਿਹਾ ਕਿ ਅ, ਦੁਸਹਿਰਾ ਔਰ ਦੀਵਾਲੀ ਆਉਣ ਵਾਲੀ ਹੈ, ਤੇ ਇਹ ਜਿਸ ਤਰ੍ਹਾਂ ਅਸੀਂ ਕਹਿੰਦੇ ਆ ਵੀ ਹਮੇਸ਼ਾ ਸੱਚ ਦੀ ਜਿੱਤ ਹੁੰਦੀ ਆ, ਉਸੇ ਤਰ੍ਹਾਂ ਇੱਕ ਤਿਉਹਾਰ ਦੇ ਵਿੱਚ ਇੱਕ ਸੌਗਾਤ ਲੈ ਕੇ ਆਏ ਨੇ ਔਰ ਮੇਰਾ ਭਰਾ ਬਰੀ ਹੋ ਗਿਆ। ਮੈਂ ਦਿਲੋਂ ਬਹੁਤ ਖੁਸ਼ ਹਾਂ ਤੇ ਮੈਨੂੰ ਇਸ ਗੱਲ ਦਾ ਅਹਿਸਾਸ ਹੈ ਕਿ ਸੰਨ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਅੱਜ ਦੋ ਹਜ਼ਾਰ ਪੱਚੀ, ਲਗਭਗ ਇੱਕ ਡਿਕੇਡ ਇਹਨਾਂ ਨੇ ਇਹ ਕੇਸ ਇੱਕ ਝੂਠਾ ਇੱਥੇ ਅ, ਇਸ ਕੇਸ ਦੇ ਵਿੱਚ ਇਹ ਆਂਦੇ ਰਹੇ ਨੇ ਔਰ ਕਿਸ ਤਰ੍ਹਾਂ ਅ, ਇਹਨਾਂ ਨੂੰ ਮਹਿਸੂਸ ਹੁੰਦਾ ਹੋਊਗਾ। ਮੈਂ ਚਾਹੁੰਦਾ ਵੀ ਸਤਨਾਮ ਸਿੰਘ ਢਿੱਲੋਂ ਇਹ ਵੀ ਦੋ ਸ਼ਬਦ ਤੁਹਾਨੂੰ ਆਪਣੇ ਇਸ ਕੇਸ ਦੇ ਜਿਹੜਾ ਤਜਰਬਾ ਉਹਦੇ ਬਾਰੇ ਦੱਸਣ।
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਮੇਰੇ ਵੱਡੇ ਭਰਾ Ravinder Singh ਐਡਵੋਕੇਟ rawat ਜੀ ਦਾ, ਜਿਨ੍ਹਾਂ ਨੇ ਮੇਰਾ ਤਹਿ ਦਿਲੋਂ ਮੋਢੇ ਨਾਲ ਮੋਢਾ ਲਾ ਕੇ ਪੂਰਾ ਸਾਥ ਦਿੱਤਾ। ਮੈਂ ਦਿਲ ਦੀਆਂ ਗਹਿਰਾਈਆਂ 'ਚ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਹਰੇਕ ਦੁੱਖ ਦੇ ਸੁੱਖ ਦੇ ਮੇਰਾ ਭਰਾ ਸਾਡੇ ਨਾਲ ਖੜਾ ਵਾ। ਇਹਨੇ ਦੇਖੋ ਤੁਸੀਂ, ਦੋ ਹਜ਼ਾਰ ਸੋਲਾਂ ਤੋਂ ਲੈ ਕੇ ਹੁਣ ਤੱਕ ਮੇਰਾ ਕੇਸ ਲੜਿਆ। ਇਹ ਜਿਹੜਾ ਕੇਸ ਹੁੰਦਾ ਨਾ, ਇਹ ਪੰਦਰਾਂ ਦਿਨਾਂ ਬਾਅਦ ਤਰੀਕ ਪੈਂਦੀ ਹੈ, ਪੰਦਰਾਂ ਦਿਨ ਤੋਂ ਬਾਅਦ ਇਹ ਕੇਸ ਦੀ ਤਰੀਕ ਨਹੀਂ ਪੈਂਦੀ। ਤੁਸੀਂ ਸੋਚੋ ਇਹ ਕਿੰਨੀਆਂ ਤਰੀਕਾਂ ਸੀ ਭੁਗਤੀਆਂ ਨੇ, ਸਾਰਾ ਕੇਸ ਰਾਵਤ ਸਾਹਿਬ ਨੇ ਲੜਿਆ। ਬਹੁਤ ਤਹਿ ਦਿਲੋਂ ਧੰਨਵਾਦ, ਇਹਨਾਂ ਨੇ ਪੂਰੇ ਕੇਸ ਦੀ ਪੈਰਵਾਈ ਕੀਤੀ ਆ ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਇੱਕ ਲਾਸਟ ਮੈਂ ਧੰਨਵਾਦ ਆਪਣੇ ਸਾਰੇ ਦੋਸਤਾਂ ਦਾ, ਆਪਣੀ ਟੀਮ ਦਾ, ਅ, ਗੁਰਮੀਤ ਕੌਰ, ਸਚਿਨ ਸ਼ੋਰੀ ਸਾਹਿਬ, ਮੇਰੇ ਭਰਾ ਮਹਿੰਦਰ ਜੀ, ਪਰਮਜੀਤ ਜੀ, ਇਹ ਸਾਰੇ ਉਹ ਸਾਥੀ ਨੇ ਜਿਹੜੇ ਇਸ ਕੇਸ ਦੇ ਵਿੱਚ ਹਮੇਸ਼ਾ ਨਾਲ ਖੜੇ। ਜਿਸ ਤਰ੍ਹਾਂ ਭਰਾ ਨੇ ਕਿਹਾ ਕਿ ਫਾਸਟ ਟਰੈਕ ਅਦਾਲਤ ਦਾ ਕੇਸ ਸੀ ਇਹ ਔਰ ਐਮਐਲਏ ਹੋਣ ਇਨਵੋਲਵ ਹੋਣ ਕਰਕੇ ਜਿਹੜਾ ਕੇਸ ਸੀ, ਸਿਰਫ ਪੰਦਰਾਂ ਦਿਨ ਦੀ ਤਰੀਕ ਪੈਂਦੀ ਸੀ। ਤੇ ਮੈਂ ਧੰਨਵਾਦ ਇੱਕ ਵਾਰ ਆਪਣੀ ਟੀਮ ਦਾ ਕਰਦਾ ਤੇ ਅ, ਵਾਹਿਗੁਰੂ ਜੀ ਦਾ ਅ, ਧੰਨਵਾਦ ਕਰਦਾ ਤੇ ਕੋਰਟ ਦਾ ਜਿਹੜਾ ਵਾ ਮੈਜੈਸਟੀ ਆਫ ਲਾਅ ਦਾ ਧੰਨਵਾਦ ਕਰਦਾ ਕਿ ਜਿਹੜਾ ਅੱਜ ਲਾਅ ਪ੍ਰਵੇਲ ਹੋਇਆ। ਧੰਨਵਾਦ ਜੀ।